ਤੁਹਾਨੂੰ ਇੱਕ ਇਹੋ ਜਿਹੀ ਕਲਾ ਦਿਖਾਉਣ ਜਾ ਰਹੇ ਹਾਂ, ਜਿਹਨੂੰ ਸੁਣ ਕੇ, ਦੇਖ ਕੇ ਤੁਹਾਡੇ ਰੋਂਗਟੇ ਹੀ ਖੜੇ ਹੋ ਜਾਣਗੇ। Pm Modi ਵੀ ਇਹਦੇ ਮੁਰੀਦ ਹਨ। ਜੀ ਹਾਂ, ਚੋਲਾਂ ਦੇ ਦਾਣਿਆਂ ਤੇ ਲਿਖਿਆ ਪੂਰਾ ਰਾਸ਼ਟਰੀ ਗੀਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਿਦੇਸ਼ੀ ਨੇਤਾਵਾਂ ਤੱਕ ਇਹਨਾਂ ਮੈਡਮ ਦੇ ਨੇ ਮੁਰੀਦ। ਜੀ ਹਾਂ, ਇਹ ਕਲਾ ਜਿਹੜੀ ਹੈਗੀ ਆ ਦੇਸ਼ ਭਗਤੀ ਪ੍ਰਤੀ ਉਹਨਾਂ ਦੇ ਡੂੰਘੇ ਪਿਆਰ ਅਤੇ ਸਮਰਥਕ ਨੂੰ ਵੀ ਦਰਸਾਉਂਦੀ ਹੈ। ਉਹਨਾਂ ਦੀਆਂ ਕਲਾਕ੍ਰਿਤੀਆਂ ਇਹ ਸੁਨੇਹਾ ਦਿੰਦੀਆਂ ਹਨ ਕਿ ਕਲਾ ਦਾ ਕੋਈ ਵੀ ਰੂਪ, ਭਾਵੇਂ ਉਹ ਨਿੱਕਾ ਆ, ਛੋਟਾ ਆ ਜਾਂ ਫਿਰ ਬੇਮਿਸਾਲ ਹੋਣਾ ਚਾਹੀਦਾ ਹੈ ਕਿ ਬੇਮਿਸਾਲ ਦੇ ਵਿੱਚ ਉਹ ਸ਼ਕਤੀ ਹੁੰਦੀ ਹੈ, ਜੋ ਕਿ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਰਾਜਸਥਾਨ ਦੀ ਧਰਤੀ ਤੇ ਸੰਸਕ੍ਰਿਤ ਲਈ ਵਿਸ਼ਵ ਪ੍ਰਸਿੱਧ ਇੱਥੋਂ ਦੀਆਂ ਔਰਤਾਂ ਵਿੱਚ ਅਦਭੁਤ ਹੁਨਰ ਦੇਖੇ ਜਾ ਰਹੇ ਹਨ। ਜੈਪੁਰ ਦੀ ਨੀਰੂ ਛਾਬੜਾ ਇੱਕ ਅਜਿਹੀ ਕਲਾਕਾਰ ਹੈ ਜਿਸ ਦੀ ਵਿਲੱਖਣ ਕਲਾ ਦੇ ਨਾਲ ਸਭ ਨੂੰ ਮੰਤਰਮੁਗਧ ਕਰ ਦਿੱਤਾ ਗਾ। ਨੀਰੂ ਛਾਬੜਾ ਚੋਲਾਂ ਤੇ ਛੋਟੇ-ਛੋਟੇ ਦਾਣਿਆਂ ਤੇ ਆਪਣੇ ਖਾਸ ਅੰਦਾਜ਼ ਅਤੇ ਕਲਾਕ੍ਰਿਤੀਆਂ ਤਿਆਰ ਕਰਦੀ ਹੈ, ਜੋ ਸਮਾਜ ਨੂੰ ਡੂੰਘੇ ਸੰਦੇਸ਼ ਦਿੰਦੀ ਹੈ। ਸੁਤੰਤਰਤਾ ਦਿਵਸ ਦੇ ਮੌਕੇ ਨੀਰੂ ਨੇ ਚੋਲਾਂ ਦੇ ਦਾਣਿਆਂ ਤੇ ਤਿਰੰਗੇ, ਰਾਸ਼ਟਰੀ ਗੀਤ ਵੰਦੇ ਮਾਤਰਮ ਤੇ ਰਾਸ਼ਟਰੀ ਗੀਤ ਜਨ ਗਣ ਮਨ ਦੀ ਕਲਾਕਾਰੀ ਕੀਤੀ। ਇਹਨਾਂ ਨਿੱਕੇ ਨਿੱਕੇ ਦਾਣਿਆਂ ਤੇ ਅਜਿਹੇ ਸਟੀਕ ਅਤੇ ਸੁੰਦਰ ਚਿੱਤਰ ਤੇ ਸਭ ਨੂੰ ਦੇਖ ਕੇ ਜਿਹੜਾ ਹੈਗਾ ਹੈਰਾਨ ਕਰ ਦਿੱਤਾ ਗਾ। ਨੀਰੂ ਛਾਬੜਾ ਇੱਕ ਲਘੂ ਕਲਾਕਾਰ ਹੈ ਜੋ ਕਿ ਚੋਲਾਂ ਦੇ ਦਾਣਿਆਂ ਤੇ ਕਲਾ ਦੀਆਂ ਵਿਲੱਖਣ ਰਚਨਾਵਾਂ ਤਿਆਰ ਕਰਦੀ ਹੈ। ਤੁਸੀਂ ਉਸ ਦੀਆਂ ਰਚਨਾਵਾਂ ਦੇਖ ਕੇ ਹੈਰਾਨ ਹੋ ਜਾਵੋਗੇ। ਨੀਰੂ ਛਾਬੜਾ ਦੱਸਦੀ ਹੈ ਕਿ ਕਲਾ ਲਈ ਉਸ ਨੂੰ ਰਾਜਸਥਾਨ ਸਰਕਾਰ ਵੱਲੋਂ ਨੈਸ਼ਨਲ ਮੈਰਿਟ ਅਵਾਰਡ ਅਤੇ ਸਟੇਟ ਅਵਾਰਡ ਅਤੇ ਸਨਮਾਨਿਤ ਕੀਤਾ ਗਿਆ ਹੈ। ਹਾਲ ਹੀ 'ਚ ਨੀਰੂ ਛਾਬੜਾ ਨੇ ਚੋਲਾਂ ਦੇ ਦਾਣਿਆਂ ਤੇ ਲਿਖ ਕੇ ਲੋਕਾਂ ਨੂੰ ਲੋਕ ਸਭਾ ਚੋਣਾਂ 'ਚ ਵੋਟ ਪਾਉਣ ਦੀ ਅਪੀਲ ਕਰਨ ਦਾ ਸੰਦੇਸ਼ ਵੀ ਦਿੱਤਾ ਸੀ, ਜਿਸ 'ਚ ਉਹਨਾਂ ਨੇ ਚੋਲਾਂ ਦੇ ਦਾਣਿਆਂ ਤੇ ਨਾਅਰੇ ਲਿਖੇ। ਇਹ ਹੈ ਲੋਕਾਂ ਦੀ ਸੋਚ, ਇਹ ਹੈ ਲੋਕਾਂ ਦੀ ਚੇਤਨਾ। ਲੋਕਤੰਤਰ ਨੂੰ ਬਚਾਉਣਾ ਹੈ, ਵੋਟਰਾਂ ਨੂੰ ਜਾਗਰੂਕ ਕਰਨਾ ਹੈ ਤੇ ਵੋਟ ਸਾਡਾ ਅਧਿਕਾਰ ਹੈ। ਫੈਸਲੇ ਲਓ, ਫੈਸਲਾਕੁਨ ਬਣੋ ਅਤੇ VOTING ਦੀ ਵਰਤੋਂ ਕਰੋ। ਲੋਕ ਵੋਟ ਨੂੰ ਇੱਕ ਤਿਉਹਾਰ ਸਮਝਦੇ ਹਨ ਅਤੇ ਵੱਧ ਤੋਂ ਵੱਧ ਵੋਟ ਪਾਉਣ ਦੀ ਇਹਨਾਂ ਵੱਲੋਂ ਚੋਲਾਂ ਦੇ ਦਾਣਿਆਂ ਉੱਤੇ ਲਿਖ ਕੇ ਕਲਾਕ੍ਰਿਤੀਆਂ ਨਾਲ ਅਪੀਲ ਕੀਤੀ ਗਈ ਸੀ। ਤੁਹਾਨੂੰ ਕਿਵੇਂ ਦੀ ਲੱਗੀ ਇਹਨਾਂ ਦੀ ਕਲਾ? ਆਪਣੇ ਕਮੈਂਟ ਬਾਕਸ ਕਰਕੇ ਮੈਸੇਜ ਜ਼ਰੂਰ।